ਲਓ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲਾ ਬੱਕਰਾ ਮੰਡੀ ਦੇ ਉੱਤੇ। ਬਾਈ ਨਾ ਇੱਥੇ ਅੱਜ ਬੱਕਰੇ ਲੈ ਕੇ ਆਇਆ। ਬਾਈ ਕਿਵੇਂ ਇਹ ਆਂਡਰੂ ਨੇ ਕਿ ਖੱਸੀ ਨੇਗੇ?
ਆਂਡਰੂ ਨੇ ਵੀਰੇ।
ਆਂਡਰੂ ਬੱਕਰੇ ਨੇ। ਬਈ ਕਿੰਨੇ ਕਿੰਨੇ ਟਾਈਮ ਦੇ ਨੇ ਇਹ?
ਹੈਂ?
ਕਿੰਨੇ ਕਿੰਨੇ ਟਾਈਮ ਦੇ ਨੇ ਇਹ?
ਇਹ ਪੂਰੇ ਪੂਰੇ ਦੰਦ ਨੇ ਬਈ।
ਪੂਰੇ ਪੂਰੇ ਦੰਦ ਪੱਟੀ ਮਾੜਾ ਜਿਹਾ ਦੇ। ਬੱਕਰੇ ਦੇਖ ਸਕਦੇ ਹੋ ਬਾਈ ਤੁਸੀਂ। ਆ ਦੂਜੇ ਦੇ ਹੀ ਪੱਟ ਦੇ। ਬਾਈ ਹੈਟ ਹੂਟ ਤਾਂ ਇਹਦੀ ਹੋਊ ਨਾ ਮੇਰੇ ਹਿਸਾਬ ਨਾਲ ਬਿਆਲੀ ਤਰਤਾਲੀ।
ਹਾਂ ਬਈ, ਹੋਊਗੀ।
ਠੀਕ ਆ, ਦੇਖ ਸਕਦੇ ਹੋ ਬਾਈ। ਕੀ ਡਿਮਾਂਡ ਕਰਦਾ ਬਾਈ ਦੋਨਾਂ ਦੀ?
ਹਾਂ, ਸੱਠ ਹਜ਼ਾਰ ਬਈ।
ਦੋਨਾਂ ਦਾ ਸੱਠ ਹਜ਼ਾਰ ਰੁਪਇਆ ਮੁੱਲ ਕਰਦਾ ਬਾਈ। ਕਿਹੜੇ ਪਿੰਡ ਤੋਂ ਆਏ ਆ ਬਾਈ?
ਦੇਸਪੁਰੇ ਤੋਂ, ਲੌਂਗੋਵਾਲ ਦੇ ਵਿੱਚੋਂ ਵੱਜਿਆ।
ਲੌਂਗੋਵਾਲ ਤੋਂ ਹੀ ਆ ਵੈਸੇ?
ਹਾਂ।
ਹਾਂ, ਜ਼ਿਲ੍ਹਾ ਸੰਗਰੂਰ ਆ ਬਾਈ, ਲੌਂਗੋਵਾਲ ਬਾਈ ਦਾ ਪਿੰਡ ਆਪਣਾ।
ਨੱਬੇ ਪੰਜ ਸੌ ਇਕਾਹਠ ਜ਼ੀਰੋ ਚੁਹੱਤਰ ਇੱਕੀ।
ਠੀਕ ਆ ਬਾਈ। ਜੇ ਕੋਈ ਆਪਣੀ ਵੀਡੀਓ ਦੇਖ ਕੇ ਤੁਹਾਨੂੰ ਕੋਈ ਕਾਲ ਕਰਦਾ ਤਾਂ ਮਾਣ ਤਾਣ ਕਰੋਗੇ?
ਹਾਂ ਹਾਂ ਵੀਰੇ, ਕਰਾਂਗੇ।
ਠੀਕ ਆ ਬਾਈ, ਦੇਖ ਸਕਦੇ ਹੋ ਬੱਕਰੇ ਪੂਰੇ ਵਧੀਆ ਨੇ, ਘੋੜਿਆਂ ਵਰਗੇ ਬੱਕਰੇ। ਜੇ ਕਿਸੇ ਵੀਰ ਨੇ ਬਕਰੀਦ ਵਾਸਤੇ ਲੈਣੇ ਨੇਗੇ ਹਨਾ, ਮੂਹਰੇ ਬਕਰੀਦ ਆ ਰਹੀ ਹੈਗੀ, ਤਾਂ ਬਾਈਆਂ ਨੂੰ ਕਾਲ ਜ਼ਰੂਰ ਕਰਿਓ। ਬੱਕਰੇ ਦੇਖ ਸਕਦੇ ਹੋ ਤੁਸੀਂ, ਵਧੀਆ ਘੈਂਟ ਬੱਕਰੇ ਨੇ ਪੂਰੇ, ਕੱਦ ਕਾਠ ਵਧੀਆ ਵੀ ਬੱਕਰਿਆਂ ਦਾ, ਦੇਖ ਸਕਦੇ ਹੋ। ਓਕੇ ਵੀਰੇ, ਧੰਨਵਾਦ।